ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੁਹਾਡੇ ਲਈ ਬਹੁਤ ਹੀ ਅਹਿਮ ਖਬਰ ਲੈ ਕੇ ਹਾਜ਼ਰ ਹਾਂ। ਇਸ ਟਾਈਮ ਦੀ ਜਿਹੜੀ ਇਹ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਗੋਲੀਆਂ ਚੱਲਣ ਦੀ ਖਬਰ ਸਾਨੂੰ ਪ੍ਰਾਪਤ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦਾ ਖਜੂਰੀ ਗੇਟ ਜੋ ਕਿ ਬਹੁਤ ਜ਼ਿਆਦਾ ਭੀੜ ਭੜਾਕੇ ਨਾਲ ਭਰਿਆ ਰਹਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਕਰਵਾ ਚੌਥ ਦੇ ਵਰਤ ਵਾਲੇ ਦਿਨ ਹੀ ਇੱਕ ਬਹੁਤ ਹੀ ਸ਼ੁਭ ਦਿਹਾੜੇ ਦੇ ਉੱਤੇ ਖਜੂਰੀ ਗੇਟ ਦੇ ਵਿੱਚ ਜਿਹੜੀਆਂ ਨੇ ਉਹ ਗੋਲੀਆਂ ਚੱਲਣ ਦੀ ਜਿਹੜੀ ਖਬਰ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਖਜੂਰੀ ਗੇਟ ਤੋਂ ਜੋ ਖਬਰ ਨਿਕਲ ਕੇ ਸਾਹਮਣੇ ਆਈ ਹੈ, ਉੱਥੋਂ ਦੇ ਵਸਨੀਕਾਂ ਨੇ ਦੱਸਿਆ ਕਿ ਇੱਥੇ ਅਹ, ਜਿਹੜੀਆਂ ਗੋਲੀਆਂ ਨੇ ਤਾਬੜਤੋੜ ਚੱਲੀਆਂ। ਦੋ ਜਿਹੜੇ ਅਹ, ਮੂੰਹ ਬੰਨ ਕੇ ਅਹ, ਲੋਕ ਆਏ, ਉਹਨਾਂ ਨੇ ਇੱਕਦਮ ਹੀ ਜਿਹੜੀਆਂ ਆ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਗੋਲੀਆਂ ਚਲਾਉਂਦੇ ਹੋਏ ਜਿਹੜਾ ਨਿਕਲ ਗਏ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਅਹ, ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਛੇ ਲੋਕਾਂ ਦੀ ਗੋਲੀਆਂ ਲੱਗੀਆਂ ਨੇ, ਛੇ ਲੋਕ ਇਹਨਾਂ ਗੋਲੀਆਂ ਦੀ ਚਪੇਟ ਦੇ ਵਿੱਚ ਆਏ ਨੇ ਤੇ ਉਹ ਛੇ ਲੋਕਾਂ ਦੇ ਵਿੱਚੋਂ ਦੋ ਲੋਕਾਂ ਦੀ ਜਿਹੜੀ ਹੈ ਉਹ ਮੌਤ ਹੋ ਚੁੱਕੀ ਹੈ। ਦੋ ਲੋਕਾਂ ਦੀ ਜਿਹੜੀ ਹੈ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਜਦੋਂ ਡਾਕਟਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਜਿਨ੍ਹਾਂ ਦੀ ਦੋ ਦੀ ਮੌਤ ਹੋਈ ਹੈ, ਛੇ ਲੋਕ ਇੱਥੇ ਪਹੁੰਚੇ ਸੀ, ਦੋ ਦੀ ਵਿੱਚੋਂ ਮੌਤ ਹੋ ਗਈ ਤੇ ਉਹਨਾਂ ਦੋ ਨੂੰ ਜਿਹੜਾ ਆ ਲੈ ਕੇ ਅੰਮ੍ਰਿਤਸਰ ਵੱਲ ਨੂੰ ਜਿਹੜਾ ਆ ਅੰਮ੍ਰਿਤਸਰ ਹਸਪੀਟਲ ਲੈ ਕੇ ਜਾਇਆ ਜਾ ਗਿਆ ਆ ਤੇ ਜਿਹੜੇ ਚਾਰ ਨੇ ਉਹ ਬਟਾਲਾ ਦੇ ਵਿੱਚ ਹੀ ਹਸਪੀਟਲ ਦੇ ਵਿੱਚ ਜੇਰੇ ਇਲਾਜ ਦੇ ਵਿੱਚ ਨੇ। ਤੁਹਾਨੂੰ ਫੇਰ ਤੋਂ ਦੱਸ ਦਈਏ ਕਿ ਖਜੂਰੀ ਗੇਟ ਜੋ ਕਿ ਬਟਾਲਾ ਦਾ ਬਹੁਤ ਹੀ ਭੀੜ ਭੜਾੜ ਵਾਲੇ ਇਲਾਕਾ ਆ, ਉੱਥੇ ਜਿਹੜਾ ਹੈ ਗੋਲੀਆਂ ਚੱਲਣ ਦੀ ਖਬਰ ਪ੍ਰਾਪਤ ਹੋਈ ਹੈ, ਜਿਹਦੇ ਚ ਅਹ, ਦੱਸਿਆ ਜਾ ਰਿਹਾ ਹੈ ਕਿ ਅਹ, ਦੋ ਜਣੇ ਜਿਹੜੇ ਆ ਮਾਰੇ ਜਾ ਚੁੱਕੇ ਆ, ਜਿਨ੍ਹਾਂ ਦੀ ਮੌਤ ਹੋ ਗਈ ਹੈ ਤੇ ਚਾਰ ਜਿਹੜੇ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ, ਜਿਹੜੇ ਕਿ ਜੇਰੇ ਇਲਾਜ ਨੇ ਬਟਾਲਾ ਦੇ ਹਸਪੀਟਲ ਦੇ ਵਿੱਚ। ਜਦੋਂ ਇੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਆ ਕਿ ਇਹ ਜੋ ਗੋਲੀਆਂ ਚੱਲੀਆਂ ਨੇ, ਇਹਨਾਂ ਗੋਲੀਆਂ ਦੀ ਸਾਡੇ ਕੋਲ ਖਬਰ ਜਿਹੜੀ ਹੈ ਪਹੁੰਚੀ ਹੈ ਤੇ ਹੁਣ ਅਸੀਂ ਜਿਹੜੀ ਹੈ ਇੱਥੇ ਛਾਣਬੀਣ ਕਰਦੇ ਪਏ ਹਾਂ, ਜੋ ਵੀ ਸਾਹਮਣੇ ਤੱਥ ਹੋਣਗੇ ਉਹਨਾਂ ਤੇ ਗੱਲਬਾਤ ਕੀਤੀ ਜਾਵੇਗੀ। ਅਹ ਜਿਹੜੇ ਉੱਥੇ ਦੇ ਲੋਕ ਸੀ, ਉਹਨਾਂ ਨੇ ਦੱਸਿਆ ਕਿ ਅਸੀਂ ਇੱਥੇ ਦੁਕਾਨਾਂ ਦੇ ਬਾਹਰ ਬੈਠੇ ਹੋਏ ਸੀ ਤੇ ਇੱਕਦਮ ਜਿਹੜੀ ਹੈ ਗੋਲੀਆਂ ਚੱਲਣ ਦੀ ਆਵਾਜ਼ ਅਹ ਆਉਂਦੀ ਹੈ, ਗੋਲੀਆਂ ਤਾਬੜਤੋੜ ਕਰ ਚੱਲਦੀਆਂ ਨੇ, ਜਿਹਦੇ ਨਾਲ ਅਹ ਕਰੀਬ ਛੇ ਲੋਕ ਜਿਹੜੇ ਆ ਇਹਦੀ ਚਪੇਟ ਵਿੱਚ ਆਉਂਦੇ ਨੇ। ਦੋ ਦੀ ਮੌਤ ਜਿਹੜੀ ਹੁਣ ਤੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ, ਦੋ ਦੀ ਮੌਤ ਹੋ ਗਈ ਹੈ ਤੇ ਚਾਰ ਜਿਹੜੇ ਨੇ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਬਾਕੀ ਆਓ ਸੁਣ ਲੈਂਦੇ ਆ ਕੀ ਕਹਿੰਦੇ ਨੇ ਉੱਥੋਂ ਦੇ ਲੋਕ ਤੇ ਨਾਲ ਦੀ ਨਾਲ ਡਾਕਟਰ ਸਾਹਿਬ ਦੀ ਜੋ ਰਿਪੋਰਟ ਆਈ ਹੈ ਸਾਹਮਣੇ।
ਸੂਚਨਾ ਪ੍ਰਾਪਤ ਹੋਈ ਹੁਣੇ ਅਜੇ ਜੱਸਾ ਸਿੰਘ ਰਾਮਗੜੀਆ ਹਾਲ ਲਾਗੇ ਕੋ ਫਾਇਰਿੰਗ ਹੋਈ ਹੈ। ਉਸ ਸੰਬੰਧੀ ਕੁਝ ਵਿਅਕਤੀ ਇੰਜਰਡ ਹੋਏ ਨੇ, ਮੈਂ ਹਸਪਤਾਲ ਆਇਆ, ਇੱਥੇ ਪੁੱਜਾ, ਇਸ ਸੰਬੰਧੀ ਕਾਰਵਾਈ ਕਰ ਰਹੇ ਹਾਂ ਆਪਾਂ।
ਤੇ ਕਿੰਨੇ ਲੋਕ ਜ਼ਖਮੀ ਹੋਏ?
ਕਰੀਬ ਛੇ ਵਿਅਕਤੀਆਂ ਦੇ ਜ਼ਖਮੀ ਹੋਣ ਬਾਰੇ ਪ੍ਰਾਪਤ ਹੋਇਆ, ਪਤਾ ਲੱਗਾ ਹੈ ਤੇ ਉਹਦੇ ਬਾਰੇ ਡਾਕਟਰ ਸਾਹਿਬ ਕੋਲ ਰਾਏ ਲੈ ਰਹੇ ਕੌਣ ਕੌਣ ਹੋਏ ਨੇ।
ਡਾਕਟਰ ਮੁਤਾਬਕ ਇਹਦੇ ਦੋ ਲੋਕ ਬ੍ਰੌਡ ਡੈਡ?
ਨਹੀਂ, ਮੈਨੂੰ ਅਜੇ ਜਾਣਕਾਰੀ ਨਹੀਂ ਮਿਲੀ ਇਸ ਤੱਕ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਜੋ ਵੀ ਬਣਦੀ ਉਹ ਕਰਾਂਗੇ ਆਪਾਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨ ਜੀ।
ਕੀ ਹੋਇਆ?
ਹਾਂਜੀ।
ਕੀ ਹੋਇਆ? ਲਿਆ ਸਰ।
ਦੋ ਬਾਈਕ ਸਵਾਰ ਆਏ, ਉਹਨਾਂ ਨੇ ਫਾਇਰਿੰਗ ਕੀਤੀ ਸਰ।
ਜੀ।
ਮਤਲਬ ਹੋਏ ਹੋਣੇ ਕੋਈ ਦਸ ਤੋਂ ਬਾਰਾਂ ਰਾਉਂਡ।
ਤੁਸੀਂ ਕਿੱਥੇ ਬੈਠੇ ਹੋ? ਕੀ ਹੋਇਆ?
ਚੰਦਾ ਵਾਲੀ ਸ਼ੋਰੂਮ ਨਹੀਂ, ਬੂਟਾਂ ਦਾ ਸ਼ੋਰੂਮ, ਬੂਟਾਂ ਵਾਲਾ ਸ਼ੋਰੂਮ ਉਹਦੇ ਬਾਹਰ।
ਅੱਛਾ, ਕੀ ਹੋਇਆ ਕੀ?
ਹਾਂਜੀ, ਫਾਇਰਿੰਗ ਹੋਈ ਜੀ।
ਤੁਸੀਂ ਉੱਥੇ ਕੀ ਕਰਦੇ ਪਏ ਸੀ? ਕਿੰਨੇ ਅੱਛਾ।
ਵੈਸੇ ਬੈਠੇ। ਹਾਂਜੀ।
ਕਿੰਨੇ ਲੋਕਾਂ ਦੇ ਗੋਲੀ ਲੱਗੀ ਹੈ?
ਸਰ, ਇਹ ਨਹੀਂ ਜੀ ਪਤਾ, ਪਤਾ ਨਹੀਂ ਸਰ।
ਤੁਹਾਡੇ ਕਿੱਥੇ ਲੱਗੀ?
ਮੇਰੇ ਪਿਆਰ।
ਕਿੰਨੇ ਰੌਂਦ ਫਾਇਰ ਹੋਏ?
ਸਰ, ਦਸ ਤੋਂ ਬਾਰਾਂ ਹੋਏ। ਬਾਈਕ ਸਵਾਰ।
ਕੀ ਨਾਮ ਡਾਕਟਰ ਸਾਹਿਬ?
ਜੀ, ਡਾਕਟਰ ਸਾਹਿਲ ਜੀ।
ਸਰ, ਕਿੰਨੇ ਲੋਕ ਆਏ ਆ, ਕੀ ਹੋਇਆ?
ਸਾਡੇ ਕੋਲ ਟੋਟਲ ਛੇ ਪੇਸ਼ੈਂਟ ਆਏ ਆ with alleged history of gun shot, ਤੇ ਅਹ, ਜਿਹ 'ਚ ਟੋਟਲ ਸਾਡੇ ਕੋਲ ਦੇਰ ਵਰ ਛੇ ਪੇਸ਼ੈਂਟਸ, ਤੇ ਜਿਹੜੇ ਉਹਨਾਂ ਚ ਦੋ ਜਿਨੇ ਆ ਉਹ ਸਾਡੇ ਕੋਲ ਬ੍ਰੌਟ ਡੈਡ ਸੀਗੇ। ਇੱਕ ਸੀਗਾ ਸਰਬਜੀਤ ਸਿੰਘ ਤੇ ਦੂਸਰਾ ਸੀਗਾ ਕਰਨਮ ਮਹਾਜਨ। ਬਾਕੀ ਹਾਂਜੀ, ਇਹ ਅਹ, ਜੋ ਗਨ ਸ਼ਾਟ ਦੇ ਅਹ, ਜਿਹੜਾ ਹੋਇਆ ਇਨਸੀਡੈਂਟ,
ਉਹ ਤੇ ਬ੍ਰੌਡ ਡੈਡ ਤੇ ਜਿਹੜੇ ਚਾਰ ਨੇ ਉਹਨਾਂ ਦੇ ਖਿਲਾਫ?
ਉਹਨਾਂ ਦੀ ਫਿਲਹਾਲ ਕੰਡੀਸ਼ਨ ਠੀਕ ਸਟੇਬਲ ਆ। ਉਹਨਾਂ ਦਾ ਹਜੇ ਟ੍ਰੀਟਮੈਂਟ ਚੱਲ ਰਿਹਾ ਵਾ, ਬਾਕੀ ਅੰਡਰ ਆਬਜ਼ਰਵੇਸ਼ਨ ਉਹਨਾਂ ਨੂੰ ਰੱਖਾਂਗੇ ਆਪਾਂ।
ਜਿਹੜੇ ਚਾਰ ਨੇ, ਕੀ ਉਹ ਖਤਰੇ ਤੋਂ ਬਾਹਰ ਨੇ ਕਿ?
ਫਿਲਹਾਲ ਤਾਂ ਅੰਡਰ ਆਬਜ਼ਰਵੇਸ਼ਨ ਆ ਤੇ ਟ੍ਰੀਟਮੈਂਟ ਚੱਲ ਰਿਹਾ, ਫਿਰ ਵੇਟ ਐਂਡ ਵਾਚ ਹੈਗਾ ਸਾਡੇ ਕੋਲ।
ਕੀ ਨਾਂ ਤੇਰਾ?
ਅੰਮ੍ਰਿਤਪਾਲ।
ਕੀ ਹੋਇਆ ਕੀ?
ਉੱਥੇ ਬੈਠੇ ਸੀਗਾ ਦੁਕਾਨ ਦੇ ਬਾਹਰ।
ਕਿੱਥੇ?
ਚੰਦਾ ਵਾਲੇ ਨਹੀਂ ਆ ਜੱਸਾ ਸਿੰਘਾਂ।
ਸੰਜੀਵ ਸੇਠ।
ਅੱਛਾ, ਕੀ ਹੋਇਆ ਜੀ?
ਅਸੀਂ ਬਾਹਰ ਖਲੋਤੇ ਸੀ ਸ਼ਾਪ ਦੇ ਬਾਹਰ ਤੇ ਅਸੀਂ ਆਪਸ 'ਚ ਵੀਰ ਭਰਾ ਗੱਲਬਾਤ ਕਰਦੇ ਪਏ ਸੀ ਤੇ ਮਗਰੋਂ ਆਏ ਨੇ, ਕਹਿੰਦੇ ਦੋ ਮੁੰਡੇ ਆਏ ਨੇ, ਉਹਨਾਂ ਨੇ ਮਗਰੋਂ ਆਉਂਦਿਆਂ ਦਸ ਬਾਰਾਂ ਫਾਇਰ ਕੱਢੇ ਨੇ ਤੇ ਇੱਕ ਮੇਰੇ ਸ਼ੂਜ਼ ਪਾਏ ਦੇ ਸੀ, ਮੈਂ ਬੂਟਾਂ ਦੇ ਵਿੱਚੋਂ ਗੋਲੀ ਲੱਗ ਵੱਜ ਕੇ ਮੇਰੇ ਅੰਦਰ ਲੰਘ ਗਈ ਆ। ਠੀਕ ਹੈ ਜੀ। ਤੇ ਆਪਣੇ ਦੋ ਜਿਹੜੇ ਵੀਰ ਭਰਾ ਨੇ, ਉਹ ਉਹਨਾਂ ਨੂੰ ਗੋਲੀਆਂ ਵੱਜੀਆਂ ਨੇ, ਉਹ ਇਸ ਵੇਲੇ ਅੰਮ੍ਰਿਤਸਰ ਰੈਫਰ ਕੀਤੇ ਗਏ ਨੇ ਮੁੰਡੇ।
ਅੱਛਾ, ਕਿੰਨੇ ਲੋਕ ਆਏ ਸੀ ਤੇ ਕਿੰਨੀਆਂ ਗੋਲੀਆਂ ਚੱਲੀਆਂ?
ਇਹ ਭਾਜੀ ਘੱਟੋ ਘੱਟ ਬਾਰਾਂ ਤੇਰਾਂ ਗੋਲੀਆਂ ਉਹਨਾਂ ਨੇ ਰੌਂਦ ਕੱਢੇ ਨੇ।
ਹਾਂ।
ਹਾਂਜੀ।
ਕੌਣ ਸੀ ਉਹ ਲੋਕ?
ਪਤਾ ਨਹੀਂ ਭਾਜੀ ਕੌਣ ਸੀ। ਮੇਰੀ ਬੇਟੀ ਸੀ ਤੇ ਜਿਨ੍ਹਾਂ ਮੁੰਡਿਆਂ ਨੂੰ ਗੋਲੀਆਂ ਵੱਜੀਆਂ ਨੇ, ਹਾਂਜੀ, ਉਹ ਦੋਨੋਂ ਮੁੰਡੇ ਇਸ ਵੇਲੇ ਇੱਥੋਂ ਅੰਮ੍ਰਿਤਸਰ ਰੈਫਰ ਕੀਤੇ ਗਏ ਨੇ।
ਉਹ ਕਿੰਨੇ ਲੋਕਾਂ ਦੇ ਕੋਲ ਗੋਲੀਆਂ ਵੱਜੀਆਂ?
ਹਾਂਜੀ।
ਕਿੰਨਿਆਂ ਦੇ ਵੱਜੀਆਂ?
ਇਹ ਇੱਕ ਮੇਰੇ ਇੱਕ ਮੇਰੇ ਇੱਕ ਆ ਦੇਖੋ, ਤਿੰਨ ਜਣੇ ਇਹ ਜੇ, ਚਾਰ ਤੇ ਛੇ ਜਣੇ।
ਚੰਦਰ ਦੇ ਵੀ ਵੱਜੀਆਂ?
ਨਹੀਂ, ਚੰਦਰ ਸੇਫ ਹੈ, ਸੇਫ ਹੈ।
ਇਹ ਉਹੀ ਥ੍ਰੈਟ ਵਾਲੀ ਕਿਤੇ ਗੱਲ ਤੇ ਨਹੀਂ?
ਸਰ, ਇੰਨਾ ਨਹੀਂ ਪਤਾ। ਜੇ ਸਾਨੂੰ ਕਿਤੇ, ਜੇ ਆਪਾਂ ਕਿਤੇ ਸਿੱਧੇ ਮੂੰਹ ਚ ਹੁੰਦੇ ਤਾਂ ਪਤਾ ਨਹੀਂ ਕੀ ਕੀ ਕੁਛ ਹੋ ਜਾਣਾ।